ਸਤ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਿਲਕੁਲ ਹੀ ਖਾਸ ਤੇ ਮਿੱਠੀ ਵੀਡੀਓ ਜਿਸ ਵਿੱਚ ਨਿੱਕਾ ਸਿੱਧੂ ਆਪਣੀ ਸ਼ੈਤਾਨੀਆਂ ਦੇ ਨਾਲ ਆਪਣਾ ਪਿਆਰ ਦਿਖਾ ਰਿਹਾ ਹੈ ਦੁਨੀਆ ਇਧਰ ਦੀ ਉਧਰ ਹੋ ਜਾਵੇ ਪਰ ਸਾਡੇ ਨਿੱਕੇ ਸਿੱਧੂ ਨੂੰ ਕੋਈ ਵੀ ਸ਼ਤਾਨੀਆਂ ਕਰਨ ਦੇ ਵਿੱਚ ਭਰਾ ਨਹੀਂ ਸਕਦਾ ਜਿਵੇਂ ਉਹ ਸ਼ੁਰੂ ਹੋ ਜਾਵੇ ਤਾਂ ਵੱਡੇ-ਵੱਡੇ ਵੀ ਉਸ ਦੇ ਸਾਹਮਣੇ ਹਾਰ ਮੰਨ ਲੈਂਦੇ ਖੁਸ਼ ਕਰ ਦਿੰਦਾ ਹੈ ਕੁਝ ਦਿਨ ਪਹਿਲਾਂ ਹੀ ਨਿੱਕੇ ਸਿੱਧੂ ਨੂੰ ਇੱਕ ਡੌਗੀ ਗਿਫਟ ਕੀਤਾ ਗਿਆ ਸੀ ਉਸ ਤੋਂ ਬਾਅਦ ਹੀ ਨਿੱਕੇ ਸਿੱਧੂ ਆਪਣੇ ਕੁੱਤੇ ਨਾਲ ਹੀ ਬਿਜ਼ੀ ਰਹਿੰਦਾ ਹੈ ਉਹ ਆਪਣੇ ਡੌਗ ਦੇ ਨਾਲ ਖੇਡਦਾ ਉਹਨਾਂ ਨੂੰ ਪਿਆਰ ਕਰਨਾ ਤੇ ਉਹਨਾਂ ਦੇ ਨਾਲ ਸਮਾਂ ਬਿਤਾਉਣਾ ਬਹੁਤ ਪਸੰਦ ਕਰਦਾ ਹੈ ਉਸ ਦੇ ਚਿਹਰੇ ਦੀ ਖੁਸ਼ੀ ਸਾਫ਼ ਨਿਕਲਦੀ ਹੈ ਉਸ ਨੂੰ ਜਾਨਵਰਾਂ ਨਾਲ ਕਿੰਨਾ ਪਿਆਰ ਹੈ ਇਹ ਗੱਲ ਤਾਂ ਸਾਫ਼ ਹੈ ਕਿ ਨਿੱਕੇ ਸਿੱਧੂ ਦਾ ਦਿਲ ਬਿਲਕੁਲ ਖੋਣੇ ਵਰਗਾ ਹੈ ਤੇ ਕਦੇ-ਕਦੇ ਆਪਣੇ ਸ਼ੀਆਾਂ ਹਾਂ ਜੀਆਂ ਕਰ ਰਿਹਾ ਹੈ ਇਹ 마ਸੂਮੀਅਤ ਦੇ ਪਿਆਰ ਉਸ ਨੂੰ ਲੋਕਾਂ ਦੇ ਦਿਲਾਂ ਦਾ ਚਹੀਤਾ ਬਣਾਉਂਦੇ ਹਨ ਤਾਂ ਦੋਸਤੋ ਤੁਹਾਨੂੰ ਨੇ ਕਿੱਥੇ ਵੀ ਦੇਖੀ ਹੈ ਵੀਡੀਓ ਕਿਵੇਂ ਲੱਗੀ ਕਿ ਤੁਹਾਨੂੰ ਵੀ ਉਸ ਦੀਆਂ 마ਸੂਮੀ ਸ਼ਰਾਰਤਾਂ ਬਸੰਤ ਆਉਂਦੀਆਂ ਨੇ ਕਮੈਂਟ ਵਿੱਚ ਜ਼ਰੂਰ ਦੱਸਣਾ ਜੇ ਤੁਸੀਂ ਇਹਨਾਂ ਦੇ ਦੋਨੋਂ ਐਨਾ ਭਲਾ ਵਿੱਚ ਦੇਖ ਕੇ ਖੁਸ਼ ਹੋਏ ਹੋ ਤਾਂ ਵੀਡੀਓ ਨੂੰ ਲਾਈਕ ਕਰੋ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ